ਮੇਰਾ ਨਾਮ ਜਸਵੰਤ ਸਿੰਘ ਜੀ, ਮੈਂ ਆਇਆ ਮਹੂ ਦੇ ਲਾਗੇ ਜੋਗੇਵਾਲ ਤੋਂ। ਮੇਰੇ ਬਾਈ ਐਮ ਐਮ ਤੇ ਚੌਦਾਂ ਐਮ ਐਮ ਦੀਆਂ ਪੱਥਰੀਆਂ ਸੀ। ਮੈਂ ਤਿੰਨ ਮਹੀਨੇ ਦਵਾਈ ਖਾਣਾ, ਬਿਲਕੁਲ ਤਾਂ ਠੀਕ ਵਧੀਆ ਹੋ ਗਿਆ।
ਰਿਪੋਰਟਾਂ ਦਿਖਾ ਦਿਓ ਜੀ ਆਪਦੀਆਂ ਪੁਰਾਣੀਆਂ।
ਰਿਪੋਰਟਾਂ ਜਿਹੜੀਆਂ
ਆਹ ਦੇਖੋ ਜੀ, ਇਹਨਾਂ ਦੀ ਰਿਪੋਰਟ ਆ। ਜਸਵੰਤ ਸਿੰਘ ਜੀ ਨੇ, ਇਹਨਾਂ ਨੇ ਦਵਾਈ ਲਈ ਸੀਗੀ ਛੱਬੀ ਚਾਰ ਨੂੰ ਤੇ ਇਹਨਾਂ ਦੇ ਪ- ਇੱਕ ਪੱਥਰੀ ਸੀਗੀ ਬਾਈ ਐਮ ਐਮ ਦੀ ਤੇ ਦੂਜੀ ਸੀਗੀ ਚੌਦਾਂ ਐਮ ਐਮ ਦੀ, ਇੱਕ ਮਲਟੀਪਲ ਸੀਗੀਆਂ ਗਾਲਬਲੇਡਰ ਦੇ ਵਿੱਚ। ਤੇ ਇਹਨਾਂ ਨੇ ਅੱਜ ਤਿੰਨ ਤਿੰਨ ਮਹੀਨੇ ਬਾਅਦ ਦਵਾਈ ਜਦੋਂ ਰਿਪੋਰਟ ਕਰਾਈ ਆ, ਪਿੱਤੇ ਵਿੱਚ ਖਤਮ ਹੋ ਗਈ ਤੇ ਦੂਜੀ ਵੀ ਖਤਮ ਹੋ ਗਈ। ਠੀਕ ਹੈ ਜੀ, ਹੁਣ ਦੱਸ ਦਿਓ ਤੁਸੀਂ ਕਿਵੇਂ ਹੋ, ਕਿਵੇਂ ਠੀਕ ਹੋ?
ਹਾਂਜੀ, ਬਿਲਕੁਲ ਠੀਕ ਹੈ।
ਤੁਹਾਨੂੰ ਭੇਜਿਆ ਕਿ ਸਾਡੇ ਕੋਲੇ?
ਮੇਰੇ ਗੁੜੀਆ ਬਾਹਰ ਹੈ ਇੰਗਲੈਂਡ 'ਚ, ਉਹਨਾਂ ਦੇ ਨਾਲ ਉਹ ਨਾ ਬੇਟੀ ਦਾ, ਹਾਂਜੀ, ਸੰਗਰੂਰ ਤੋਂ ਉਹਦੇ ਨਾਲ।
ਬੇਟੀ ਨੇ ਇੰਗਲੈਂਡ ਤੋਂ? ਕੋਈ ਸਾਈਡ ਇਫੈਕਟ ਤਾਂ ਨਹੀਂਗਾ?
ਹੈ ਜੀ?
ਕੋਈ ਸਾਈਡ ਇਫੈਕਟ?
ਨਾ ਜੀ, ਕੋਈ ਨਹੀਂ।
ਲਓ ਜੀ, ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਹੋਰ ਦੇ ਵੀ ਪੱਥਰੀ ਹੈ ਪਿੱਤੇ 'ਚ ਜਾਂ ਗੁਰਦੇ 'ਚ, ਤਾਂ ਆਪਰੇਸ਼ਨ ਦੀ ਲੋੜ ਨਹੀਂ। ਸਾਡਾ ਨੰਬਰ ਹੈਗਾ ਅਠਾਨਵੇਂ ਪੰਜ ਸੌ ਅਠਵੰਜਾ ਤਿੰਨ ਜ਼ੀਰੋ ਚੁਰੰਜਾ। ਧੰਨਵਾਦ।